ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ Facebook ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ, ਜਿਹੜੀ ਕਿ ਮਹੀਨੇ 'ਚ ਦੋ ਵਾਰ 11 ਤੇ 27 ਨੂੰ ਲੱਗਦੀ ਆ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਚਾਰ ਝੋਟੀਆਂ ਲੈ ਕੇ ਆ ਰਹੇ ਹਾਂ। ਇੱਕ ਨੰਬਰ ਤੋਂ ਸਟਾਰਟਿੰਗ ਕਰਾਂਗੇ, ਡਿਟੇਲ ਬਾਈ ਹੋਰਾਂ ਨੂੰ ਪੁੱਛਾਂਗੇ ਸਾਰੀ, ਤੇ ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਦਾਂਗੇ। ਜਿਹਨੂੰ ਇਹਨਾਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਦੇਖ ਲਿਓ। ਆਹ ਸਾਹਮਣੇ ਇੱਕ ਨੰਬਰ ਤੇ ਝੋਟੀ ਦਿਖਾਉਣੇ ਆ, ਥਣ ਹਵਾਨਾ ਦਿਖਾਉਣੇ ਆ ਨੇੜੇ ਤੋਂ ਦੋਸਤੋ, ਇੱਕ ਵਾਰੀ ਮੂੰਹ ਮੱਥਾ ਦਿਖਾ ਦਾਂਗੇ ਤੇ ਬਾਕੀ ਬਾਈ ਨਾਲ ਕਰਵਾਉਣੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ, ਨਾਮ ਦੱਸੋ ਬਾਈ ਕੀ ਆ?
ਸਤਿ ਸ੍ਰੀ ਅਕਾਲ। ਹਰਪਾਲ ਸਿੰਘ ਜੀ।
ਕੀ ਨਾਮ ਆ?
ਹਰਪਾਲ ਸਿੰਘ ਜੀ।
ਪਿੰਡ ਕਿਹੜਾ?
ਭੂੰਦੜ ਜੀ।
ਵਪਾਰ ਦਾ ਹੀ ਕੰਮ ਆ?
ਹਾਂਜੀ।
ਇਹਦੀ ਕੀ ਡਿਟੇਲ ਆ ਜਿਹੜੀ ਇੱਕ ਨੰਬਰ ਤੇ ਖੜੀ ਆ?
ਇਹਦਾ ਮੁੱਲ ਤਾਂ ਜੀ 1.10 ਕਰਦੇ ਆ।
1.10।
ਚੌਥਾ ਤੀਜਾ ਸੂਆ ਜੀ, ਚੌਥਾ ਦਿਨ ਆ ਸੂਈ ਨੂੰ ਜੀ।
ਕਿੰਨਵੇਂ ਸੂਆ ਸੂਈ ਆ? ਤੀਜਾ ਸੂਆ। ਕਿੰਨਾ ਮੈਂ ਨਾ ਕਿੰਨਾ ਕੁ ਬੋਲਾ ਤਿਆਰ ਆ?
ਤੇ ਚੌਥਾ ਦਿਨ ਹੀ ਆਈ ਸੂਈ ਨੂੰ। 12-13 ਕਿਲੋ ਬੋਲਾ ਤਿਆਰ ਹੋਊਗਾ ਜੀ।
12 13। ਬੱਚਾ ਕੀ ਹੈ ਇਹਦੇ ਨਾਲ?
ਪਤਾ ਨਹੀਂ ਕੀ ਹੈ ਜੀ, ਦੇਖਿਆ ਨਹੀਂ।
ਬੱਚਾ ਵਪਾਰੀ ਘੱਟ ਹੀ ਦੇਖਦੇ ਨੇ ਦੋਸਤੋ, ਚਲੋ ਕੋਈ ਗੱਲ ਨਹੀਂ। ਕੱਟੀ ਆ। ਕਿੰਨੇ ਦੀ ਛੱਡ ਦੇਗਾ ਲਾਸਟ?
ਲੱਖ ਦੀ ਛੱਡ ਦਿਆਂਗੇ।
ਦੇਖ ਕੇ ਦੱਸ, ਓਰੀਜਨਲ ਰੇਟ ਦੱਸ।
ਲੱਖ ਦੀ ਛੱਡ ਦਿਆਂਗੇ। ਦੇ ਦਾਂਗੇ 95 ਦੀ ਦੇ ਦਾਂਗੇ, 95 ਦੀ ਦੇ ਦਾਂਗੇ।
ਹੈਂ ਹੈਂ ਠੀਕ ਹੈ, ਬਾਕੀ ਦੂਰ ਤੋਂ ਜਿਹੜੇ ਆਉਣਗੇ ਮਾਨਤਾਨ ਕਰ ਦੂੰਗਾ। ਨੰਬਰ ਬੋਲ ਦਿਓ
90418 90137, 90418 90137।
ਇੱਕ ਵਾਰੀ ਫੇਰ ਬੋਲ ਦਿਓ, ਖੋਲ ਕੇ ਦਿਖਾ ਦੇ ਝੋਟੀ। ਦੋਸਤੋ, ਤੀਜਾ ਸੂਆ ਦੱਸਦਾ ਬਾਈ, ਵਪਾਰ ਦਾ ਹੀ ਕੰਮ ਆ। 4 ਕੁ ਦਿਨ ਸੂਈ ਨੂੰ ਹੋਏ ਨੇ, 11 12 ਕਿਲੋ ਬੋਲੀ ਤਿਆਰ ਆ ਕਹਿੰਦਾ। ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਥੋੜੇ ਜਿਹੇ ਖੁੱਲੇ ਨੇ ਸਿੰਗ ਦੋਸਤੋ, ਦਰਮਿਆਨੇ ਕੱਦ ਕਾਠ 'ਚ ਹੈ। ਥਣ ਹਵਾਨਾ ਵਧੀਆ ਲੱਗਿਆ ਦੋਸਤੋ, ਮੋਟੇ ਮੁੱਢ ਵਾਲੇ ਥਣ ਨੇ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਦਰਮਿਆਨੇ ਕੱਦ ਕਾਠ 'ਚ ਹੈ ਦੋਸਤੋ।
ਬਣਾ ਦੇ ਮੇਰੀ ਵੀ।
ਬਾਕੀ ਦੋਸਤੋ ਤਸੱਲੀ ਤੁਸੀਂ ਨੇੜ ਆ ਕੇ ਕਰਨੀ ਹੁੰਦੀ ਹੈ, ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੁੰਦਾ। ਆਹ ਦੋਸਤੋ 2 ਨੰਬਰ ਵਾਲੀ ਝੋਟੀ ਹੈ, ਇਹ ਹਲੇ ਸੂਣ ਵਾਲੀ ਹੈ, ਕੱਚੀ ਹੈ। ਇਹਦਾ ਥਣ ਹਵਾਨਾ ਦਿਖਾ ਦੇਣਾ, ਪੂਰਾ ਟੌਪ ਦਾ ਥਣ ਹਵਾਨਾ ਲੱਗਿਆ ਦੋਸਤੋ। ਕੱਦ ਬਹੁਤ ਆ, ਬੇਲ ਬਹੁਤ ਆ ਝੋਟੀ ਦੀ, ਜਾਨ ਬਹੁਤ ਆ ਝੋਟੀ ਦੀ ਦੋਸਤੋ। ਇਹ ਕਿੰਨਵੇਂ ਸੂਏ ਸੂਣ ਵਾਲੀ ਹੈ?
ਇਹ ਤੀਜਾ ਸੂਆ ਸੂਣ ਵਾਲੀ ਹੈ ਜੀ। 10 12 ਦਿਨ ਲੈ ਜਾਓ ਹਜੇ, ਕੱਚੀ ਹੈ।
ਤੀਜਾ, 10 12 ਦਿਨਾਂ ਦੀ ਕੱਚੀ ਆ। ਸਿੰਗ ਇਹਦਾ ਕਿਵੇਂ ਟੁੱਟ ਗਿਆ?
ਇਹਦਾ ਮਈਆਂ ਮੂੰਹਾਂ ਅੜ ਕੇ ਜੀ ਘਰੇ ਟੁੱਟ ਜਾਂਦੇ ਆ।
ਅੱਛਾ, ਮਈਆਂ ਨੇ ਫਸਾ ਕੇ ਤੋੜਤਾ। ਇਸ ਟਾਈਮ ਕੋਈ ਜ਼ਖਮ ਵਗੈਰਾ ਤਾਂ ਨਹੀਂ ਜੀ?
ਨਾ ਜੀ ਨਾ, ਜਮਾ ਓਕੇ ਜੀ।
ਓਕੇ ਆ ਜਮਾ। ਇਹਦਾ ਕੀ ਰੇਟ ਕਰਦੇ ਹੋ?
ਇਹਦਾ 140। ਹੋਰ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ।
ਵਧੀਆ। ਇਹਦਾ 140।
ਕਿੰਨੇ ਦੀ ਛੱਡ ਦੋਗੇ?
ਇਹ 130 ਦੀ ਛੱਡਾਂਗੇ।
ਇੱਕ ਤੀਹ ਦੀ ਲਾਸਟ।
ਹਾਂ,
ਮੱਝਾਂ ਦੇ ਰੇਟ ਤੇਜ਼ ਹੋ ਗਏ, ਕਿੰਨੇ ਕੁ ਦਿਨਾਂ ਤੋਂ ਤੇਜ਼ ਹੋਏ ਨੇ ਭਲਾ?
ਇਹ ਪੂਰੇ ਫੁੱਲ ਤੇਜ਼ ਆ ਜੀ।
ਆ 15 ਦਿਨ 15,000 ਮੈਂ ਮਹਿੰਗੀ ਆ ਜੀ।
15-20 ਦਿਨਾਂ ਤੋਂ ਤੇਜ਼ ਹੋ ਗਈ।
ਹਾਂ।
10-15 ਹਜ਼ਾਰ ਮੁੱਲ ਵੱਧ ਗਿਆ ਮੱਝਾਂ ਦਾ।
ਵਾਧਾ ਮੈਂ ਮਿਲਦੀ ਨਹੀਂ ਜੀ ਬਾਹਰ।
ਅੱਛਾ, ਇਹ ਘਟੂਗੀ ਕਦ, ਕਿਹੜੇ ਮਹੀਨੇ ਜਾ ਕੇ ਰੇਟ ਡਾਊਨ ਹੋਊਗਾ?
ਇਹ ਅਜੇ 2 ਮਹੀਨੇ ਹੀ ਚੱਲੂ ਜੀ।
2 ਮਹੀਨੇ, 2 ਮਹੀਨੇ ਤੋਂ ਬਾਅਦ ਰੇਟ ਡਾਊਨ ਹੋਊ।
2 ਮਹੀਨੇ ਤੋਂ ਬਾਅਦ, ਉਹ ਤੋਂ ਬਾਅਦ ਸੂਆ ਪੈ ਜਾਂਦਾ ਨਾ।
ਅੱਛਾ, ਠੀਕ ਹੈ।
ਹੁਣ ਸੂਈ ਵੀ ਮੈਂ ਘੱਟ ਮਿਲਦੀ ਆ। ਘਰੇ ਵੀ ਦੋ ਮਹਿੰਗੀਆਂ ਸੂਈਆਂ, ਮੈਂ ਤਾਂ ਤਿੰਨ ਇੱਥੇ ਆ ਬਸ। ਘਰੇ ਗੱਭਣੇ।
ਅੱਛਾ, ਵੀ ਡਿਮਾਂਡ ਬਹੁਤ ਹੋ ਰਹੀ ਹੈ ਮੱਝਾਂ ਦੀ ਇਸ ਟਾਈਮ, ਸੂਆ ਨਹੀਂ ਪਿਆ ਹੋਇਆ ਇਸ ਟਾਈਮ।
ਹਾਂ, ਸੂਈ ਸੂਈ ਮੈਂ ਹੀ ਭਾਲਦਾ ਗਾਹਕ ਵੀ ਸੂਈ ਮੈਂ ਪਾਸੇ ਦੀ ਹੋ ਜਾਂਦੀ ਆ, ਗੱਭਣ ਮੈਨੂੰ ਘੱਟ ਲੈਂਦਾ।
ਠੀਕ ਠੀਕ ਆ। ਗੱਬਣਾ ਤਕਰੀਬਨ ਬਾਹਰ ਜਾਂਦੀਆਂ ਜ਼ਿਆਦੇ ਹਨਾ?
ਹਾਂ, ਬਾਹਰ ਜਾਂਦੀ ਆ ਜੀ।
ਖੋਲ ਕੇ ਦਿਖਾ ਦੇ ਝੋਟੀ। ਤੀਜੇ ਸੂਏ ਵਾਸਤੇ ਗੱਬਣਾ। ਦੋਸਤੋ, ਥਣ ਹਵਾਨਾ ਬਹੁਤ ਸੋਹਣਾ ਝੋਟੀ ਦਾ, ਹਲੇ 10-15 ਦਿਨ ਦੀ ਕੱਚੀ ਦੱਸਦਾ ਬਾਈ, 10 ਦਿਨ ਦੀ। ਇੱਕ ਸਿੰਗ ਦੀ ਟੋਪੀ ਜ਼ਰੂਰ ਉਤਰੀ ਹੋਈ ਆ ਦੋਸਤੋ, ਦਿਖਾ ਦੂੰਗਾ ਮੈਂ ਤੁਹਾਨੂੰ। ਬਾਕੀ ਕੱਦ ਕਾਠ ਬਹੁਤ ਆ ਝੋਟੀ ਦਾ, ਬੇਲ ਬਹੁਤ ਆ ਦੋਸਤੋ। ਚਾਰੋਂ ਥਣ ਮੁੱਠੀ ਦੀ ਚਵਾਈ ਵਾਲੇ ਸੋਹਣੇ ਨਿਖੜਵੇਂ ਲੱਗੇ ਨੇ। ਇੱਕ ਸਿੰਗ ਦੀ ਟੋਪੀ ਉਤਰੀ ਹੋਈ ਆ ਦੋਸਤੋ, ਦੇਖ ਲਓ ਧਿਆਨ ਨਾਲ ਇੱਕ ਵਾਰੀ। ਬਾਕੀ ਕੱਦ ਕਾਠ ਝੋਟੀ ਜਾਨ ਵਾਲੀ ਹੈ। 1.30 ਦੀ ਬਾਈ ਕਹਿੰਦਾ ਦੇਣੀ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਪਸੰਦ ਆਊਗੀ ਨੇੜ ਆ ਕੇ ਤਸੱਲੀ ਕਰਕੇ ਬਾਈ ਹੋਰਾਂ ਕੋਲ ਜਾ ਕੇ ਦੋਸਤੋ ਆਪਦੀ ਤਸੱਲੀ ਨਾਲ ਲੈ ਜਿਓ। ਹੁਣ 3 ਨੰਬਰ ਵਾਲੀ ਝੋਟੀ ਦਿਖਾਉਂਦੇ ਆ, ਇਹਦਾ ਥਣ ਹਵਾਨਾ ਦਿਖਾ ਦੇਣਾ ਦੋਸਤੋ ਇੱਕ ਵਾਰੀ ਇੱਧਰ ਤੋਂ, ਤੇ ਬਾਕੀ ਫਿਰ ਤੋਰ ਕੇ ਵੀ ਦਿਖਾਵਾਂਗੇ। ਇਹ ਸੂਈ ਹੋਈ ਆ,
ਇਹ ਤਾਜੀ ਸੂਈ ਆ, ਹੁਣੀ ਸੂਈ ਆ।
ਉਰੀ ਸੂਈ ਆ ਮੰਡੀ ਜਾ ਕੇ।
ਹਾਂ, 4-5 ਦਿਨ ਕੱਟਾ ਜੀ ਇਹਦੇ ਮਾਰ।
ਕੀ ਬੱਚਾ ਦਿੱਤਾ ਹੈ? ਕੱਟਾ। ਇਹ ਦੋਸਤੋ ਮੰਡੀ 'ਚ ਸੂਈ ਆ, ਹੁਣੀ ਸੂਈ ਆ ਇੱਥੇ ਆ ਕੇ। ਕਿਵੇਂ ਬੁਝੀ ਜੀ, ਕਿਵੇਂ ਖੜੀ ਆ?
ਇਹ ਸੂਈ ਹੋਣਾ ਜੀ, ਅਜੇ ਬੁਝ ਗਈ। ਉਹ ਮੰਡੀ ਮੁੰਡੀ ਤਾਂ ਮੰਨ ਜਾਂਦੀਆਂ ਨੇ, ਘਰੇ ਤਾਂ ਬਹੁਤ ਹੀ ਲੱਗੇ।
ਅੱਛਾ ਅੱਛਾ, ਮੰਡੀ 'ਚ ਥਕਾਵਟ ਵਗੈਰਾ ਮੰਨ ਜਾਂਦੀ ਆ। ਕਿੰਨਵੇਂ ਸੂਏ ਸੂਈ ਆ ਇਹ?
ਇਹ ਤੀਜਾ ਸੂਈ ਹੋਈ ਜੀ।
ਤੀਜਾ ਸੂਆ। ਫਿਰ ਦੁੱਧ ਵਗੈਰਾ ਦਾ ਹਲੇ ਕੁਝ ਨਹੀਂ ਪਤਾ ਇਹਦਾ ਹਨਾ?
ਇਹਦਾ ਤਾਂ ਕੀ ਪਤਾ ਜੀ, 12-13 ਕਿਲੋ ਤਾਂ ਦੇਊਗੀ ਜੀ ਠੰਡਾ।
ਅੱਛਾ ਦੋਸਤੋ, ਆ 3 ਨੰਬਰ ਵਾਲੀ ਝੋਟੀ ਦੇਖ ਲਓ, ਤਾਜੀ ਸੂਈ ਆ, ਮੁੱਠੀ ਦੀ ਚਵਾਈ ਵਾਲਾ ਮੋਟਾ ਮੋਟੇ ਮੁੱਢ ਵਾਲਾ ਥਣ ਲੱਗਿਆ ਦੋਸਤੋ, ਚਾਰੇ ਥਣ ਨਿਖੜਵੇਂ ਨੇ। ਤੀਜੇ ਕੁ ਸੂਏ ਸੂਈ ਆ ਬਾਈ ਕਹਿੰਦਾ, ਇੱਥੇ ਮੰਡੀ 'ਚ ਆ ਕੇ ਸੂਈ ਆ ਦੋਸਤੋ। ਕਈ ਵਾਰੀ ਮੰਡੀ 'ਚ ਜਾਨਵਰ ਆ ਕੇ ਥਕਾਵਟ ਮੰਨ ਜਾਂਦਾ, ਕਿਉਂਕਿ ਦੂਰ ਤੋਂ ਜਾਨਵਰ ਲੋਡ ਕਰੇ ਹੋਏ ਹੁੰਦੇ ਨੇ ਗੱਡੀਆਂ 'ਚ। ਇੱਕ ਵਾਰ ਦੇਖ ਲਓ ਥਣ ਹਵਾਨਾ ਨੇੜ ਤੋਂ। ਬਾਕੀ ਰੇਟ ਦੀ ਸੈਟਿੰਗ ਤੁਸੀਂ ਸਾਰੀ ਫੋਨ ਤੇ ਕਰ ਲੈਣੀ ਆ ਬਾਈ ਨਾਲ, ਕਿਉਂਕਿ ਅਕਸਰ ਹੀ ਮੰਗਿਆ ਹੋਇਆ ਰੇਟ ਆ ਜਿਹੜਾ ਉਹ ਫਿਕਸ ਨਹੀਂ ਹੁੰਦਾ ਦੋਸਤੋ, ਥੋੜਾ ਬਹੁਤਾ ਉਹਦੇ 'ਚ ਫਰਕ ਪੈ ਜਾਂਦਾ। ਆ ਇਹਦਾ ਬੱਚਾ ਦੋਸਤੋ, ਇੱਥੇ ਆ ਕੇ ਸੂਈ ਆ, ਹੁਣੀ ਨੇੜ ਤੋਂ ਦਿਖਾ ਦਿੰਦਾ। ਮੂੰਹ ਮੱਥਾ ਦੇਖ ਲਓ ਦੋਸਤੋ ਝੋਟੀ ਦਾ। ਆ ਵੀ ਆਪਣੀ ਹੈ, ਇਹ ਵੀ ਸੂਈ ਹੋਈ ਆ
ਇਹ ਸੂਈ ਹੋਈ ਹੈ ਜੀ, ਇਹਨੂੰ ਵੀ 4-5 ਦਿਨ ਹੋ ਗਏ ਜੀ।
4-5 ਦਿਨ।
ਹਾਂ ਜੀ,
ਇਹਦੇ ਨਾਲ ਬੱਚਾ ਕੀ ਹੈ?
ਉਹਦਾ ਮੇਰਾ ਕੱਟਾ ਹੀ ਹੈ ਜੀ।
ਕੱਟਾ। ਦੁੱਧ ਕਿੰਨਾ ਕੁ ਬੋਲਾ ਤਿਆਰ ਹੈ?
ਇਹ ਤਾਂ 10 ਕਿਲੋ ਕੋਲ ਉਤਾਰ ਜੀ।
10 ਕੁ ਕਿਲੋ। ਇਹਦਾ ਰੇਟ ਕੀ ਆ?
ਹਾਂਜੀ, ਇਹਦਾ ਵੀ 1.10 ਹੈ ਜੀ, 1.10।
ਕਿੰਨੇ ਦੀ ਛੱਡ ਦੇਗਾ?
ਇਹ ਛੱਡ ਦਾਂਗੇ 95 ਜੀ।
95,000 ਰੁਪਏ। ਥਣ ਹਵਾਨਾ ਦੇਖ ਲਓ ਦੋਸਤੋ, ਬਹੁਤ ਸੋਹਣਾ ਥਣ ਲੱਗਿਆ ਝੋਟੀ ਨੂੰ, ਮੋਟਾ ਥਣ ਲੱਗਿਆ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਗੈਪ 'ਚ ਲੱਗੇ ਨੇ। ਖੋਲ ਕੇ ਦਿਖਾ ਦੇ ਬਾਈ ਨੂੰ।
ਵਧੀਆ ਮੋਟੇ ਮੁੱਢ ਵਾਲਾ ਥਣ ਲੱਗਿਆ ਦੋਸਤੋ, ਦੁੱਧ ਵਾਲੇ ਥਣ ਲੱਗੇ ਨੇ, ਚਾਰੋਂ ਥਣ ਨਿਖੜਵੇਂ ਨੇ ਝੋਟੀ ਦੇ। 4-5 ਕੁ ਦਿਨਾਂ ਦੀ ਸੂਈ ਹੋਈ ਹੈ। ਤੀਜਾ ਸੂਆ ਕਹਿੰਦਾ ਬਾਈ, ਤੁਸੀਂ ਚੌਥਾ ਮੰਨ ਲਿਓ ਦੋਸਤੋ। ਤੋਰਦੇ ਤੋਰਦੇ ਥੋੜੀ ਹਵਾਨਾ ਬਹੁਤ ਆ ਦੋਸਤੋ ਝੋਟੀ ਨੂੰ। ਮੂੰਹ ਮੱਥਾ ਦੇਖ ਲਓ ਇੱਕ ਵਾਰੀ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਤੀਜੇ ਕਹਿੰਦਾ ਬਾਈ, ਤੁਸੀਂ ਦੋਸਤੋ ਚੌਥਾ ਸੂਆ ਮੰਨ ਕੇ ਲੈ ਜਿਓ। ਬਾਕੀ ਇਹਨਾਂ ਚਾਰੇ ਨਗਾਂ 'ਚੋਂ ਜਿਹੜਾ ਨਗ ਵੀ ਦੋਸਤੋ ਤੁਹਾਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਬਾਈ ਨਾਲ ਗੱਲਬਾਤ ਕਰਕੇ ਤੁਸੀਂ ਇਹਨਾਂ ਚੋਂ ਚਾਰੇ ਨਗਾਂ 'ਚੋਂ ਕੋਈ ਵੀ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਆ ਜਾਂਦਾ, ਬਾਕੀ ਖਰੀਦਣਾ ਤੁਸੀਂ ਆਪਣੀ ਮਰਜ਼ੀ ਨਾਲ ਹੈ, ਨੇੜ ਆ ਕੇ ਤਸੱਲੀ ਕਰਕੇ। ਆਹ ਝੋਟੀ ਆ ਦੋਸਤੋ 2 ਨੰਬਰ ਵਾਲੀ, ਆਹ 1 ਨੰਬਰ ਵਾਲੀ ਝੋਟੀ ਆ ਗਈ ਦੋਸਤੋ, ਇਹਦਾ ਥਣ ਹਵਾਨਾ ਦੇਖ ਲਓ।
ਇਹਦਾ ਫੋਟੋ
ਇਹਨਾਂ ਚਾਰਾਂ ਚੋਂ ਜਿਹਨੂੰ ਕੋਈ ਵੀ ਝੋਟੀ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।